ਇਹ ਸਮੁੱਚੀ ਪ੍ਰੈਸ ਦੇ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਇਹ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ ਤੇ ਉਹਦੇ ਤੋਂ ਪਹਿਲਾਂ ਬਲੇਰ ਸਾਹਿਬ ਖੜ੍ਹੇ ਸੀਗੇ ਤੇ ਇਹ ਉਦੋਂ ਬਾਅਦ 'ਚ ਹਾਲਾਤ ਇੱਦਾਂ ਦੇ ਬਣ ਗਏ ਕਿ ਅੰਮ੍ਰਿਤਪਾਲ ਨੂੰ ਇਹ ਚੋਣ ਮੈਦਾਨ 'ਚ ਆਉਣਾ ਪਿਆ। ਤੇ ਇਹਨਾਂ ਦੇ ਅਸੀਂ ਸਮੁੱਚੀ ਅਕਾਲੀ ਦਲ ਅੰਮ੍ਰਿਤਸਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਬਲੇਰ ਸਾਹਿਬ ਹੁਣ ਆਪਣਾ ਪਿੱਛੇ ਹਟ ਗਏ ਆ ਤੇ ਇਸ ਕਰਕੇ ਅਸੀਂ ਇਹਨਾਂ ਦਾ ਪੂਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ। ਬਾਕੀ ਫਿਰ ਅਸੀਂ ਪੰਜਾਬ ਦੀ ਸਾਰੀ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਾਰਟੀਬਾਜ਼ੀ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਸੱਚੇ ਬੰਦਿਆਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ ਕਿ ਮਾਨ ਸਾਹਿਬ ਵੀ ਇੱਕ ਬੁਲੰਦ ਆਵਾਜ਼ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਤੁਸੀਂ ਸਾਰੇ ਜਾਣਦੇ ਹੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਨੌਜਵਾਨੀ ਉਹਨਾਂ ਦੇ ਪਿੱਛੇ ਕਿੱਦਾਂ ਵੀਰਾਂ ਕਰਕੇ ਚੱਲਦੀ ਸੀ ਤੇ ਇਸ ਕਰਕੇ ਅਸੀਂ ਉਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਤੁਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਜੇ ਤੇ ਉਹਨਾਂ ਦਾ ਸਾਥ ਦਿਓ ਵੱਧ ਤੋਂ ਵੱਧ ਤੇ ਇਹਨਾਂ ਸਾਰੇ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਆ, ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਭ ਤੋਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਣਾ ਕੈਂਡੀਡੇਟ ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਨੂੰ ਖਿਲਾਰਿਆ ਸੀ ਤੇ ਉਹਨਾਂ ਨੇ ਭਾਈ ਸਾਹਿਬ ਦੇ ਅਨਾਉਂਸ ਕਰਨ ਤੋਂ ਬਾਅਦ ਉਹਨਾਂ ਦੀ ਮਤਲਬ ਸੀਟ ਜਿਹੜੀ ਉਹ ਵਾਪਸ ਲਈ। ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਮੈਂ ਸਾਰੀ ਸਿੱਖ ਨੌਜਵਾਨੀ ਨੂੰ ਅਪੀਲ ਕਰਦੀ ਹਾਂ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਜਿੰਨੀ ਵੀ ਵੱਧ ਚੜ੍ਹ ਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬ ਵਿੱਚ ਆਉਣਗੇ ਤੇ ਪੰਜਾਬ ਦੇ ਕੁਛ ਹਾਲਾਤ ਬਦਲਣਗੇ। ਇਸ ਲਈ ਸਾਨੂੰ ਅੱਜ ਲੋੜ ਆ ਕਿ ਵੱਧ ਚੜ੍ਹ ਕੇ ਇਹਨਾਂ ਦੀ ਸਪੋਰਟ ਕਰੋ। ਜਿੰਨੇ ਵੀ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਆ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਦਾਰ ਮਾਨ।
ਔਰ ਅੱਜ ਸਾਡਾ ਇੱਥੇ ਆਪ ਜੀ ਦੇ ਰੂਬਰੂ ਹੋਣ ਦਾ ਜਿਹੜਾ ਮਕਸਦ ਹੈ, ਉਹ ਹੈ ਕਿ ਪਾਰਲੀਮੈਂਟ ਚੋਣਾਂ ਨੂੰ ਲੈ ਕੇ ਜੋ ਵੀ ਕਿਆਸ ਅਰਾਈਆਂ ਲੱਗ ਰਹੀਆਂ ਸੀ ਮੀਡੀਆ ਦੁਆਰਾ ਔਰ ਸਿੱਖ ਸੰਗਤ ਵੱਲੋਂ ਜੋ ਵੀ ਇੱਕ ਅਪੀਲ ਹੋਈ ਸੀ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ, ਉਹਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਹਰਪਾਲ ਸਿੰਘ ਬਲੇਰ ਜਿਹੜੇ ਕਿ ਉਮੀਦਵਾਰ ਐਲਾਨ ਦਿੱਤੇ ਗਏ ਸੀ। ਉਸ ਤੋਂ ਬਾਅਦ ਕੌਮ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਿਛਲੇ 2 ਦਿਨ ਤੋਂ ਸਮੁੱਚੀ ਪਾਰਟੀ ਦੇ ਉੱਤੇ ਇੱਕ ਕਾਫੀ ਵੱਡਾ ਇਹ ਸਾਡੇ ਲਈ ਵੀ ਬੜਾ ਫੈਸਲਾ ਲੈਣਾ ਜਿਹੜਾ ਸੀ ਉਹ ਜ਼ਰੂਰੀ ਸੀ ਕਿ ਅਸੀਂ ਕੋਈ ਵੀ ਇਹੋ ਜਿਹਾ ਕਦਮ ਜਿਹੜਾ ਸੋਚ ਸਮਝ ਕੇ ਚੱਕੀਏ ਜਿਸ ਨਾਲ ਸਾਡੀ ਕੌਮ ਦਾ ਕੋਈ ਨਾ ਕੋਈ ਫਾਇਦਾ ਹੋ ਸਕੇ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਖਿਰ ਇਹ ਕੱਲ੍ਹ ਫੈਸਲਾ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਦੇ ਨੇ ਤੇ ਆਪਣਾ ਕੈਂਡੀਡੇਟ ਜਿਹੜਾ ਹੈ ਸਰਦਾਰ ਹਰਪਾਲ ਸਿੰਘ ਬਲੇਰ, ਜਿਨ੍ਹਾਂ ਨੂੰ ਅਸੀਂ ਅਨਾਉਂਸ ਕਰ ਚੁੱਕੇ ਹਾਂ, ਉਹ ਆਪਣੇ ਕਾਗਜ਼ ਵਾਪਸ ਲੈ ਲੈਣਗੇ। ਸੋ ਇਸ ਵਿਸ਼ੇ ਤੇ ਅਸੀਂ ਅੱਜ ਇਕੱਠੇ ਹੋਏ ਹਾਂ। ਪਾਰਟੀ ਦੇ ਸਾਡੇ ਨਾਲ ਸੀਨੀਅਰ ਜਨਰਲ ਸਕੱਤਰ ਸਰਦਾਰ ਸੰਧੂ ਸਾਹਿਬ ਇੱਥੇ ਬੈਠੇ ਨੇ, ਸਰਦਾਰ ਇਮਾਨ ਸਿੰਘ ਮਾਨ ਜਿਹੜੇ ਅੰਮ੍ਰਿਤਸਰ ਤੋਂ ਕੈਂਡੀਡੇਟ ਨੇ ਉਹ ਬੈਠੇ ਨੇ, ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਪਰਿਵਾਰ ਸਾਡੇ ਨਾਲ, ਮਾਤਾ ਜੀ, ਬਾਪੂ ਜੀ, ਚਾਚਾ ਜੀ ਸਾਡੇ ਨਾਲ ਇੱਥੇ ਬੈਠੇ ਨੇ, ਔਰ ਹਰਪਾਲ ਸਿੰਘ ਬਲੇਰ ਜਿਹੜੇ ਸਾਡੇ ਖਡੂਰ ਸਾਹਿਬ ਤੋਂ ਕੈਂਡੀਡੇਟ ਸੀ ਉਹ ਤੁਹਾਡੇ ਵਿੱਚ ਨੇ। ਤੇ ਮੈਂ ਬੇਨਤੀ ਕਰੂੰਗਾ ਹਰਪਾਲ ਸਿੰਘ ਬਲੇਰ ਸਾਹਿਬ ਨੂੰ ਕਿ ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨ।
ਇੱਕ ਫੋਨ ਸਾਰੇ ਜਣੇ ਸਾਈ।
ਜੀ ਕੀ ਫਤਿਹ। ਬਹੁਤ ਧੰਨ ਭਾਗ ਹੈ ਜਿਹੜੀ ਪੰਥਕ ਵਿਚਾਰਾਂ ਦੀ ਮੇਲ ਅਧੀਨ ਅੱਜ ਅਸੀਂ ਉਰੇ ਇਕੱਠੇ ਹੋ ਕੇ ਬੈਠੇ ਹਾਂ। ਜਿਹੜਾ ਸਾਡੇ ਉੱਤੇ ਹਾਵੀ ਹੋ ਰਿਹਾ ਦਿੱਲੀ ਤੋਂ, ਐਡੇ ਘਿਨਾਉਣੇ ਕਾਨੂੰਨ ਉਹਨਾਂ ਨੇ ਰਚੇ ਹੋਏ ਆ, ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਇਸ ਦੇਸ਼ ਨੇ ਉਹੀ ਰਾਉਲਟ ਐਕਟ, ਉਹੀ ਮੀਸਾ, ਹੁਣ NSA ਦੇ ਰੂਪ 'ਚ ਠੋਕਿਆ, ਕਦੀ ਡਿਸਟਰਬਡ ਏਰੀਆ ਐਕਟ, ਕਦੀ ਸਾਡੇ ਉੱਤੇ Armed Forces Special Protection Act ਲਾ ਦਿੰਦੇ ਹੈਗੇ ਆ। ਕਹਿਣ ਦਾ ਭਾਵ ਕਿ ਘੱਟ ਗਿਣਤੀਆਂ ਦੇ ਉੱਤੇ ਲਗਾਤਾਰ ਵਾਢਾ ਧਰਿਆ ਜਾ ਰਿਹਾ ਤੇ ਜਿਹੜੀਆਂ ਸੈਂਟਰਵਾਦੀ ਪਾਰਟੀਆਂ ਉਹਨਾਂ ਨੇ ਇਕੱਠੇ ਹੋ ਕੇ ਉਰੇ ਜ਼ੁਲਮ ਕੀਤਾ, 40 ਸਾਲ ਹੋ ਜਾਣੇ ਆ 1984 ਨੂੰ, 2024 'ਚ ਮੈਂ ਸਮਝਦਾ ਕਿ ਜੇ ਅਸੀਂ ਘੱਟ ਗਿਣਤੀਆਂ ਇਕੱਠੇ ਹੋ ਕੇ ਇੱਕ ਇਹੋ ਜਿਹੇ ਨੁਮਾਇੰਦੇ ਪਾਰਲੀਮੈਂਟ 'ਚ ਭੇਜੀਏ ਜਿਹੜੇ ਉੱਥੇ ਜਾ ਕੇ ਕਾਨੂੰਨ ਬਣਾਉਣ ਦੀ ਸੰਸਥਾ ਦੇ ਵਿੱਚ ਜੋ ਇਹ ਹਰਕਤਾਂ ਕਰ ਰਹੇ ਹੈ, ਜੋ ਮਾੜੇ ਭੈੜੇ ਕਾਨੂੰਨ ਸਾਡੇ ਉੱਤੇ ਲਾਗੂ ਕਰ ਰਹੇ ਹੈ, ਇੱਕ ਤਰਫੀ ਕਰਦੇ ਹੈ, NSA UAPA ਅਧੀਨ 70% ਕੇਸ ਖਤਮ ਹੋ ਜਾਂਦੇ ਆ, ਸਿਰਫ 2% ਕਨਵਿਕਸ਼ਨ ਹੁੰਦੀ ਹੈ। ਸੋ ਇਹ ਜਿਹੜੀਆਂ ਸੋਚ ਨੂੰ ਦਬਾਉਣ ਵਾਸਤੇ, ਕੁਚਲਣ ਵਾਸਤੇ ਚਾਲਾਂ ਚੱਲ ਰਹੇ ਆ, ਇਹਦੇ ਵਿੱਚੋਂ ਸਰ ਅੰਮ੍ਰਿਤਪਾਲ ਸਿੰਘ ਨੇ ਉਹ ਮੀਰੀ ਪੀਰੀ ਦੇ ਸਿਧਾਂਤ ਅਧੀਨ ਉਰੇ ਮੈਦਾਨ 'ਚ ਲੜਨ ਦਾ ਫੈਸਲਾ ਲਿੱਤਾ ਹੈ। ਇਹ ਲੜਨਾ ਚਾਹੀਦਾ ਹੈ। ਉਹਨਾਂ ਨੇ ਠੀਕ ਫੈਸਲਾ ਲਿੱਤਾ ਹੈ। ਸਾਡੀ ਪਾਰਟੀ ਉਹਨਾਂ ਦੀ ਹਮਾਇਤ ਕਰਦੀ ਹੈ ਔਰ ਵੱਧ ਚੜ੍ਹ ਕੇ, ਦੱਬ ਕੇ ਉਹਨਾਂ ਦੀ ਸਪੋਰਟ ਕਰੂਗੀ। ਲਓ ਵੀ ਦਿੱਲੀ ਵਾਲਿਓ, ਜਿਹੜਾ ਤੁਸੀਂ ਸਾਨੂੰ ਦਬਾਉਣਾ ਚਾਹੁੰਦੇ ਹੋ, ਅੱਜ ਤੁਹਾਡੇ ਹੀ ਪਾਰਲੀਮੈਂਟਰੀ ਚੋਣਾਂ ਰਾਹੀਂ ਤੁਹਾਨੂੰ ਮੂੰਹ ਤੋੜ ਜਵਾਬ ਖਡੂਰ ਸਾਹਿਬ ਨੇ, ਪੰਜਾਬ ਨੇ ਦੇਣਾ ਹੈ ਕਿ ਸਾਨੂੰ ਤੁਹਾਡੇ ਕਾਨੂੰਨ ਮਨਜ਼ੂਰ ਨਹੀਂ। ਜਮਹੂਰੀਅਤ ਅਧੀਨ ਅਸੀਂ ਤੁਹਾਨੂੰ ਜਵਾਬ ਦੇਣ ਲਈ ਅੱਜ ਬੈਠੇ ਹਾਂ ਤੇ ਅਸੀਂ ਇਹੋ ਜਿਹੇ ਕੈਂਡੀਡੇਟ ਭੇਜਣੇ ਆ ਜਿਨ੍ਹਾਂ ਨੇ ਇਹ ਘੱਟ ਗਿਣਤੀਆਂ ਨੂੰ ਮਾਰੂ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰਨ ਦਾ ਉੱਥੇ ਮਤਾ ਪਾਉਣਾ ਹੈ ਤੇ ਉਹਦੇ ਬਾਰੇ ਹੋਰਾਂ ਨਾਲ ਮੇਲ ਕਰਕੇ, ਘੱਟ ਗਿਣਤੀਆਂ ਨੂੰ ਇਕੱਠਾ ਕਰਕੇ ਆਪਣੀ ਗੱਲਬਾਤ ਉੱਥੇ ਪਹੁੰਚਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਪੰਥਕ ਆਗੂ ਆਪ ਦਾਅਵਾ ਪੇਸ਼ ਕਰਨਾ ਇਸ ਤਰ੍ਹਾਂ ਨਹੀਂ ਹੁੰਦਾ। ਲੋਕ ਸੰਗਤ ਮੰਨੇ, ਕੌਮ ਮੰਨੇ ਕਿ ਪੰਥਕ ਆਗੂ। ਫਿਰ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੀ ਨਹੀਂ ਦੱਸਣਾ ਕਿ ਪਿਆ ਕਿ ਮੈਂ ਪੰਥਕ ਆਗੂ ਹਾਂ। ਉਹਨਾਂ ਦੇ ਕੰਮ, ਉਹਨਾਂ ਦੀ ਪ੍ਰਭਾਵਸ਼ਾਲੀ ਜਿਹੜੀ ਉਹਨਾਂ ਦਾ ਸੰਘਰਸ਼ ਹੈ, ਉਹ ਦੱਸਦਾ ਕਿ ਪੰਥਕ ਆਗੂ ਕਿਸ ਤਰੀਕੇ ਦਾ ਹੁੰਦਾ। ਸੋ ਮੈਂ ਇਹ ਬੇਨਤੀ ਕਰਦਾ ਕਿ ਜਦੋਂ ਪੰਥਕ ਹੋਣ ਦਾ ਅਸੀਂ ਦਾਅਵਾ ਓਨਾ ਚਿਰ ਨਹੀਂ ਕਰ ਸਕਦੇ, ਜਦੋਂ ਸਰਦਾਰ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜ ਰਹੇ ਸੀ, ਉਸ ਵੇਲੇ ਵੀ ਸਰਦਾਰ ਮਾਨ ਨੇ ਕੈਂਡੀਡੇਟ ਆਪਣਾ ਨਹੀਂ ਸੀ ਦਿੱਤਾ ਇੱਥੇ ਖਡੂਰ ਸਾਹਿਬ ਹਲਕੇ ਤੋਂ, ਇਹਨਾਂ ਨੇ ਬੀਬੀ ਜਗੀਰ ਕੌਰ ਨੂੰ ਦਿੱਤਾ ਸੀ। ਸੋ ਫਿਰ ਪੰਜਾਬ ਦੇ ਨੌਜਵਾਨ ਤੇ ਪੂਰੀ ਪ੍ਰੈਸ ਇਹ ਬਿਲਕੁਲ ਧਿਆਨ 'ਚ ਰੱਖੇ ਕਿ ਸਮੇਂ-ਸਮੇਂ ਨਾਲ ਅੱਜ ਰਾਜਨੀਤੀ ਬੇਸ਼ੱਕ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਹੋ ਗਈ, ਪਰ ਜੋ ਕਾਰਜਕਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਕੀ ਉਹਨੂੰ ਕਦੀ ਨੌਜਵਾਨਾਂ ਨੇ ਵਾਚਿਆ ਹੈ? ਅੱਜ ਤੱਕ ਜਿਹੜੇ ਨੌਜਵਾਨ ਹੈ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਫਤਵੇ ਦਿੱਤੇ ਆ। ਹੁਣ ਜਿਹੜਾ ਨੌਜਵਾਨ ਹੈ ਉਹ ਜਾਗ ਚੁੱਕਾ ਹੈ। ਹੁਣ ਨੌਜਵਾਨ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ, ਹੁਣ ਨੌਜਵਾਨ ਆਟਾ ਦਾਲ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ, ਹੁਣ ਨੌਜਵਾਨ ਪੰਜਾਬ ਦਾ ਜਿਹੜਾ ਉਹ ਆਪਣੀਆਂ ਪੱਗਾਂ ਤੇ ਚੁੰਨੀਆਂ ਦੀ ਗੱਲ ਕਰਦਾ ਹੈ। ਹੁਣ ਨੌਜਵਾਨ ਵੇਂਹਦਾ ਹੈ ਕਿ ਅਸੀਂ ਆਪਣੀ ਵਿਗੜੀ ਸਵਾਰਨੀ ਕਿਸ ਤਰ੍ਹਾਂ ਹੈ। ਸੋ ਉਹ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਹੈ, ਉਹਨਾਂ ਨੂੰ ਐਂ ਲੱਗਦਾ ਹੈ ਕਿ ਇਹ ਦੀਪ ਸਿੰਘ ਸਿੱਧੂ ਨੂੰ ਗਵਾ ਲਿਆ ਹੈ। ਹੁਣ ਅਸੀਂ ਕਿਤੇ ਸਾਡੇ ਕੋਲ ਇੱਕ ਹੀ ਜਿਹੜਾ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ, ਤੇ ਅਸੀਂ ਉਹਨੂੰ ਜਿਤਾ ਕੇ ਵੀ ਨਾ ਭੇਜ ਸਕੇ ਤੇ ਕਿੱਧਰ ਜਾਵਾਂਗੇ? ਅੱਜ ਬਹੁਤ ਅੰਕੜਾਂ ਦੇ ਉੱਥੇ ਮੁਕਾਬਲਾ ਕਰਨਾ ਪੈ ਰਿਹਾ ਸਰਦਾਰ ਮਾਨ ਨੂੰ। ਪਰ ਮੈਂ ਸਮਝਦਾ ਕਿ ਜੇ ਅੱਜ ਖਡੂਰ ਤੇ ਸੰਗਰੂਰ ਤੇ ਲੱਖਾ ਸਿੰਘ ਸਿਧਾਣਾ ਤੇ ਜਿੰਨੇ ਵੀ ਸਾਡੇ ਕੈਂਡੀਡੇਟ ਦੂਜੇ ਆਪਣੇ ਸਰਦਾਰ ਇਮਾਨ ਸਿੰਘ ਮਾਨ ਖੜੇ ਆ, ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਵਿਦ, ਇਹ ਸਾਰਿਆਂ ਨੂੰ ਜਿਤਾ ਕੇ ਜੇ ਆਪਾਂ ਭੇਜਾਂਗੇ, ਮੈਨੂੰ ਐ ਮਹਿਸੂਸ ਹੁੰਦਾ ਕਿ ਸਾਡਾ ਸਹੀ ਮਤਦਾਨ ਹੋਊਗਾ। ਨਹੀਂ ਤੇ ਅਸੀਂ ਮਤਦਾਨ ਹੀ ਹਰ ਵਾਰੀ ਇੰਨਾ ਉਲਟਾ ਕਰ ਲੈਂਦੇ ਹਾਂ ਕਿ ਸਾਡੀਆਂ ਮਾਵਾਂ ਨੂੰ ਵੀ ਥਾਣਿਆਂ ਦੇ ਵਿੱਚ ਇਨਸਾਫ ਨਹੀਂ ਮਿਲਦਾ, ਸਾਡੀਆਂ ਭੈਣਾਂ ਵੀ ਰੋਂਦੀਆਂ ਕਿ ਸਾਡਾ ਪੁੱਤ ਟੀਕਾ ਲਾ ਕੇ ਮਰ ਗਿਆ, ਮੇਰਾ ਪਤੀ ਟੀਕਾ ਲਾ ਕੇ ਮਰ ਗਿਆ, ਤੇ ਸਰਕਾਰ ਜਿਹੜੀ ਤਮਾਸ਼ਾ ਵੇਂਹਦੀ ਹੈ, ਸਰਕਾਰ ਕਹਿੰਦੀ ਕਿ ਮੇਰਾ ਹਰਿਆ ਪੈਨ ਇਹਨਾਂ ਲੋਕਾਂ ਲਈ ਚੱਲੂਗਾ। ਅੱਜ ਸਰਕਾਰ ਜਿਹੜੀ ਉਹ ਇੱਥੋਂ ਤੱਕ ਨੀਵੇਂ ਪੱਧਰ ਦੀ ਸਿਆਸਤ ਕਰਨ ਲੱਗ ਪਈ ਕਿ ਉਹ ਉੱਥੇ ਵੱਧਦੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਕਦਮਾਂ ਨੂੰ ਰੋਕਣ ਵਾਸਤੇ ਤੇ ਆਪਣੇ ਹੱਥ ਕੰਡੇ ਵਰਤ ਰਹੀ ਹੈ। ਸੋ ਮੈਂ ਕਹਿੰਦਾ ਕਿ ਇਹ ਇਤਿਹਾਸ ਅੱਜ ਪਹਿਲੀ ਵਾਰ ਨਹੀਂ ਮਾਨ ਸਾਹਿਬ ਨੇ ਦੁਹਰਾਇਆ। ਬੀਬੀ ਖਾਲੜਾ ਵਾਰੀ ਵੀ ਉਹਨਾਂ ਆਪਣਾ ਕੈਂਡੀਡੇਟ ਨਹੀਂ ਦਿੱਤਾ, ਭਾਵੇਂ ਕਿ ਉਹਨਾਂ ਦੇ ਜਿਹੜੇ ਅੱਜ ਸੁਖਪਾਲ ਸਿੰਘ ਖਹਿਰਾ ਉੱਥੋਂ ਮਾਨ ਸਾਹਿਬ ਦੇ ਅਗਾੜੀ ਬੈਰੀਕੇਡ ਬਣੇ ਆ ਜਾਂ ਬਣਾਏ ਗਏ ਆ, ਉਹਨਾਂ ਨੇ ਆਪਣੀ ਜਿਹੜੀ ਉਹ ਪਾਰਟੀ ਬਣਾਈ ਸੀ ਉਹਦੇ ਵੱਲੋਂ ਬੀਬੀ ਜੀ ਨੂੰ ਇੱਥੋਂ ਲੜਾਇਆ ਤੇ ਉਸ ਤੋਂ ਉਹਨਾਂ ਨੇ ਜੱਸੀ ਜਸਰਾਲ ਜਿਹੜਾ ਕਿੱਲੇ ਵਾਲਾ ਗਾਣਾ ਗਾਉਂਦਾ ਹੈ, ਉਹਨੂੰ ਸਰਦਾਰ ਮਾਨ ਦੇ ਅਗਾੜੀ ਕੈਂਡੀਡੇਟ ਬਣਾਇਆ। ਉਸ ਵੇਲੇ ਵੀ ਲੋਕਾਂ ਨੂੰ ਵਾਚਣਾ ਚਾਹੀਦਾ ਸੀ ਕਿ ਸਿੱਖ ਕੌਮ ਦਾ ਲੀਡਰ ਕਦੇ ਵੀ ਆਪਣਾ ਦਰਦ ਏਡੀ ਛੇਤੀ ਖੋਲ੍ਹ ਕੇ ਨਹੀਂ ਦੱਸਦਾ ਤੇ ਨਾ ਹੀ ਉਹ ਆਪਣਾ ਝੱਗਾ ਚੁੱਕਦਾ ਕਿ ਸਾਡੀ ਕੌਮ ਦਾ ਢਿੱਡ ਨੰਗਾ ਹੋਵੇ। ਉਹਨੇ ਲੋਕਾਂ ਨੂੰ ਨਹੀਂ ਦੱਸਿਆ, ਮਿਹਣਾ ਨਹੀਂ ਮਾਰਿਆ ਕਿ ਮੈਂ ਤਾਂ ਬੀਬੀ ਜੀ ਦੇ ਅਗਾੜੀ ਕੈਂਡੀਡੇਟ ਦਿੱਤਾ ਨਹੀਂ ਤੇ ਮੇਰੇ ਅਗਾੜੀ ਬੀਬੀ ਜੀ ਦੀ ਪਾਰਟੀ ਨੇ ਜਿਹੜਾ ਉਹ ਜੱਸੀ ਜਸਰਾਲ ਦੇਤਾ ਸੁਖਪਾਲ ਸਿੰਘ ਖਹਿਰਾ ਨੇ। ਸੋ ਇਹ ਗੱਲਾਂ ਸਾਡੇ ਪੰਜਾਬ ਦੇ ਯੂਥ ਨੂੰ ਵਾਚਣੀਆਂ ਪੈਣੀਆਂ ਹੈ। ਜਿੱਦਣ ਕੌਮ ਦਾ ਲੀਡਰ ਅੱਖਾਂ ਮੀਟ ਗਿਆ, ਇਹਨਾਂ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਉਹ ਰੂਹ ਆ, ਉਹ ਇੱਕ ਸੰਤ ਤੇ ਸਿਪਾਹੀ ਆ ਜਿਹੜਾ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦਾ ਹੈ। ਸਾਡਾ ਫਖਰ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਦੇ ਲੱਗ ਕੇ ਨਾਲ ਆਪਣੀ ਕੌਮ ਦਾ ਸੰਘਰਸ਼ ਕਰ ਰਹੇ ਹਾਂ ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਟੇਢੇ ਰਸਤੇ ਤੇ ਜਾ ਕੇ ਪੰਜਾਬ ਦੀ ਬਰਬਾਦੀ ਨੂੰ ਕਰਦੇ, ਉਹ ਸਾਰੇ ਅੱਜ ਸਿੱਧੇ ਰਸਤੇ ਤੇ ਆਣ ਕੇ ਸਰਦਾਰ ਮਾਨ ਦਾ ਸਾਥ ਦੇਣ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਤੇ ਅਸੀਂ ਇੱਕ ਦੂਜੇ ਦੇ ਬਾਹਾਂ ਬਣ ਕੇ ਤੇ ਵਿਗੜੀ ਹੋਈ ਪੰਜਾਬ ਦੀ ਸਵਾਰ ਸਕੀਏ।
ਵਿਜ਼ਨ ਕੀ ਰਹੇਗਾ ਜੀ ਖਡੂਰ ਸਾਹਿਬ ਦੇ ਇਲੈਕਸ਼ਨ ਦਾ? ਕੀ ਏਜੰਡਾ ਕੀ ਰਹੇਗਾ ਤੁਹਾਡਾ?
ਏਜੰਡਾ ਜੀ, ਮੇਨ ਏਜੰਡਾ ਤੇ ਨਸ਼ਿਆਂ ਦਾ ਜਿਹੜਾ ਹੜ੍ਹ ਵਗ ਰਿਹਾ, ਉਹਨੂੰ ਰੋਕਣਾ।
प्रॉपर्टी बेचने और खरीदने के लिए संपर्क करें फेयर डील प्रॉपर्टीज।